ਦੁਨੀਆ ਦੇ ਲਾਣੇਦਾਰ ਨੇ ਆਖਿਆ, ਬਾਬਾ ਆ ਜੱਗ ਮਿੱਠਾ, ਅਗਲਾ ਕਿੰਨੇ ਡਿੱਠਾ। ਸਾਧੂ ਨੇ ਆਖਿਆ, ਫਿਰ ਵੀ ਬੰਦਗੀ ਕਰਿਆ ਕਰੋ, ਇਹ ਨਾਮ ਜਪਿਆ ਕਰੋ। ਨਾਮ ਜਪਣ ਦੇ ਨਾਲ ਮਨੁੱਖ ਦੀ ਕਲਿਆਣ ਹੁੰਦੀ ਹੈ। ਨਾਮ ਜਪਣ ਦੇ ਨਾਲ ਬੰਦਗੀ ਵਾਲਿਆਂ ਦੇ ਘਰ ਵਿੱਚੋਂ ਬੰਦਗੀ ਦਾ ਨਾਮ ਮਿਲਦਾ ਹੈ, ਬੰਦਗੀ ਦੀ ਦਾਤ ਮਿਲਦੀ ਹੈ। ਉਹਨਾਂ ਆਖਿਆ, ਬਾਬਾ ਅਸੀਂ ਵਪਾਰੀ ਲੋਕ ਹਾਂ, ਸੰਸਾਰੀ ਲੋਕ ਹਾਂ, ਵਣਜ ਦਾ ਧੰਦਾ ਕਰਨ ਵਾਸਤੇ ਆਏ ਹਾਂ। ਕਹਿੰਦੇ ਨੇ ਉਸ ਮਹਾਤਮਾ ਨੇ ਕੰਧ ਵੱਲ ਨੂੰ ਮੂੰਹ ਕਰ ਲਿਆ, ਕੰਧ ਵੱਲ ਨੂੰ। ਧਿਆਨ ਦਿਓ, ਤੁਸੀਂ ਨਾ ਧਿਆਨ ਖਿੱਚਿਆ ਕਰੋ। ਜੇ ਤੁਹਾਡਾ ਹੀ ਧਿਆਨ ਖਿੱਚਿਆ ਗਿਆ ਤੇ ਫਿਰ ਬਗਤਾ ਕੀ ਬੋਲੇਗਾ? ਬਗਤਾ ਨਹੀਂ ਬੋਲੇਗਾ, ਬਗਤਾ ਤੁਹਾਡੇ ਵਿੱਚੋਂ ਹੀ ਬੋਲੇਗਾ। ਮੈਂ ਬੋਲਦਾ ਤੇ ਮੈਂ ਤੁਹਾਡੇ ਵਿੱਚੋਂ ਹੀ ਬੋਲਦਾ। ਤੁਹਾਡਾ ਧਿਆਨ ਕੀ ਹੈ? ਜਿੰਨਾ ਚਿਰ ਧਿਆਨ ਨਹੀਂ, ਓਨਾ ਚਿਰ ਕੁਝ ਵੀ ਨਹੀਂ। ਸ਼ਾਂਤੀ ਬਣਾਓ। ਮੈਂ ਫਿਰ ਬੇਨਤੀ ਕਰਾਂਗਾ, ਸ਼ਾਂਤੀ ਬਣਾਓ। ਬੱਚਿਆਂ ਨੂੰ ਬਾਹਰ ਲੈ ਜਾਓ, ਜਿਨ੍ਹਾਂ ਦੇ ਬੱਚੇ ਨੇ ਉਹ ਬਾਹਰ ਲੈ ਜਾਓ। ਸ਼ਾਂਤੀ ਬਣਾਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬਾਬੇ ਨੇ ਸਵੇਰੇ ਕੋਈ ਗੱਲ ਆਖਣੀ, ਦਿਨ ਦੇ ਚੜ੍ਹਾਅ ਦੇ ਨਾਲ ਲਾਣੇਦਾਰ ਲੋਕਾਂ ਨੇ ਬਾਬੇ ਦੀ ਗੱਲ ਨੂੰ ਸੁਣਨਾ, ਮੁੜ ਕੇ ਟਿੱਚ ਕਰਕੇ ਜਾਣਨਾ, ਪਨਾਲਾ ਫਿਰ ਉਥੇ ਦਾ ਉਥੇ। ਬਾਬੇ ਨੇ ਕਈ ਸਾਲ ਭਰਮਣ ਕੀਤਾ ਵੀ ਗੱਲ ਦਾ ਰਿਜ਼ਲਟ ਨਹੀਂ ਮਿਲ ਰਿਹਾ, ਜਿਹੜੀ ਮੈਂ ਗੱਲ ਕਰਦਾ ਉਹਦਾ ਕੋਈ ਅਰਥ ਨਹੀਂ ਮਿਲਦਾ। ਉਹਨੇ ਕੰਧ ਵੱਲ ਨੂੰ ਮੂੰਹ ਕਰ ਲਿਆ। ਕਹਿੰਦੇ ਬਾਰਾਂ ਸਾਲ ਕੰਧ ਵੱਲ ਨੂੰ ਮੂੰਹ ਕੀਤਾ, ਬਾਰਾਂ ਸਾਲ। ਹੁਣ ਕੰਧ ਤੇ ਕਿਹੜਾ ਗਿਲਾ ਆਵੇਗਾ, ਇਹਦੇ ਵਿੱਚ ਕਿਹੜੇ ਅਸਥੂਲ ਬੋਲਦੇ ਨੇ, ਇਹ ਥਿਰ ਹੈ। ਉਹਨੇ ਜਦੋਂ ਬਾਰਾਂ ਸਾਲ ਕੰਧ ਵੱਲ ਨੂੰ ਮੂੰਹ ਕੀਤਾ, ਬਾਰਾਂ ਸਾਲਾਂ ਬਾਅਦ ਉਸੇ ਨਗਰ ਦੇ ਵਿੱਚੋਂ ਇੱਕ ਪੁੱਤ ਪੈਦਾ ਹੋਇਆ, ਉਮਰ ਪੰਜ ਸਾਲ ਦੀ ਹੋਈ, ਜਿਹਦੀ ਬਾਬਤ gurbani ਕਹਿੰਦੀ, ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਹਿਰਦੇ ਦੇ ਵਿੱਚੋਂ ਤਾਂਘ ਪੈਦਾ ਹੋਈ। ਬੱਚੇ ਨੇ ਕਹਿਣਾ, ਜਾਂ ਤਾਂ ਰੱਬ ਦੇ ਘਰ ਦੀ ਕੋਈ ਗੱਲ ਕਰੋ ਜਾਂ ਕੋਈ ਰੱਬ ਦੇ ਘਰ ਦੀ ਗੱਲ ਸੁਣੋ। ਮੇਰੇ ਕੋਲੋਂ ਜਾਂ ਤਾਂ ਕੋਈ ਰੱਬ ਦੇ ਘਰ ਦੀ ਗੱਲ ਸੁਣ ਲਓ ਜਾਂ ਕੋਈ ਮੈਨੂੰ ਰੱਬ ਦੇ ਘਰ ਦੀ ਗੱਲ ਸੁਣਾਵੇ। ਹੁਣ ਸੁਣਾਵੇ ਕੌਣ?
ਇੱਥੇ ਸਾਰਾ ਦਿਨ ਥੋੜੀ ਕੋਈ ਲੱਗਾ ਰਹਿੰਦਾ ਹੈ। ਇਹ ਪਾਪੀ ਚੰਦਰਾ ਪੇਟ ਲੱਗਾ ਹੈ। ਜੇ ਕਿਤੇ ਸਾਰਿਆਂ ਦੀ ਗੱਲਬਾਤ ਹੁੰਦੀ ਮੇਰੇ ਸਮੇਤ, ਤੇ ਬਾਪੂ ਨੂੰ gurbani ਵਿੱਚ ਕਹਿਣਾ ਨਾ ਪੈ ਜਾਂਦਾ, ਕੋਟਣ ਮੈਂ ਨਾਨਕ ਕੋਊ ਨਾਰਾਇਣ ਜੈ ਚੀਤ। ਜਦੋਂ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਨੇ ਦਿੱਲੀ ਦੀ ਧਰਤੀ ਤੇ ਸਰੀਰ ਛੱਡਿਆ, ਤੁਹਾਡੇ ਵਰਗੇ ਰੱਬ ਦੇ ਪਿਆਰਿਆਂ ਨੇ ਪੁੱਛਿਆ, ਮਹਾਰਾਜ ਹੁਣ ਅੱਜ ਤੋਂ ਬਾਅਦ ਸਰੀਰ ਕਰਕੇ ਕਿਹਨੂੰ ਗੁਰੂ ਮੰਨਾਂਗੇ? ਤੇ ਨਾਨਕ ਨਿਰੰਕਾਰੀ ਨੇ ਆਖਿਆ, ਬਾਬਾ ਬਸੇ ਗ੍ਰਾਮ ਬਕਾਲੇ। ਹੁਣ ਬਾਬੇ ਬਕਾਲੇ ਦੀ ਧਰਤੀ ਤੇ ਬਾਈ ਮੰਜੀਆਂ ਡਹਿ ਗਈਆਂ। ਮੈਂ ਆਖਿਆ ਮੈਂ ਵੀ ਗੁਰੂ ਆਂ। ਉਹ ਭਾਊ ਨੇ ਆਖਿਆ ਮੈਂ ਵੀ ਗੁਰੂ ਆਂ। ਜਿਹਨੇ ਚੰਗੀ ਜੀ ਪੱਗ ਬੰਨ੍ਹ ਲਈ ਉਹਨੇ ਵੀ ਆਖਿਆ ਮੈਂ ਵੀ ਗੁਰੂ ਆਂ। ਜਿਹਨੇ ਲੰਮਾ ਚੋਲਾ ਪਾ ਲਿਆ ਉਹਨੇ ਵੀ ਆਖਿਆ ਮੈਂ ਗੁਰੂ ਆਂ। ਬਾਈ ਗੁਰੂ ਬਹਿ ਗਏ ਬਾਈ। ਆਖਰਕਾਰ ਜਾਣਾ ਤਾਂ ਇੱਕ ਦੇ ਕੋਲ ਹੈ, ਗੱਲ ਤਾਂ ਇੱਕ ਦੇ ਕੋਲੋਂ ਬਣੇਗੀ, ਜ਼ਿਆਦਿਆਂ ਦੇ ਕੋਲੋਂ ਗੱਲ ਨਹੀਂ ਜੇ ਬਣਦੀ। ਇਹ ਪੱਲੇ ਗੰਢ ਦੇ ਲੋ, ਅੱਜ ਦੇਣੀ ਅੱਜ ਦੇ ਲੋ, ਕੱਲ ਦੇਣੀ ਕੱਲ ਦੇ ਲੋ। ਜਦੋਂ ਉਮਰ ਵਿਹਾਜ ਗਈ ਤੇ ਮੁੜ ਕੇ ਰੋਣ ਦਾ ਫਾਇਦਾ ਨਹੀਂ ਜੇ ਕੋਈ ਆਉਣਾ। gurbani ਦੀਆਂ ਪੰਕਤੀਆਂ ਨੇ, ਸੰਮਣ ਜਾਓ ਇਸ ਪ੍ਰੇਮ ਕੀ ਦਮ ਕਿਹੋ ਹੋਤੀ ਸਾਟ, ਰਾਵਣ ਹੁਤੇ ਸੋ ਰੰਕ ਨੇ ਜਿਨ ਸਿਰ ਦੀਨੇ ਕਾਟ। ਮੈਂ ਨਹੀਂ ਕਹਿੰਦਾ, ਨਾਨਕ ਨਿਰੰਕਾਰੀ ਕਹਿੰਦਾ ਜਿਹੜਾ ਇੱਕ ਦੀ ਆਸ ਰੱਖਦਾ ਮੈਂ ਉਹਦੀ ਆਸ ਰੱਖਦਾ, ਮੈਂ ਉਹਦੇ ਮਗਰ ਜਾਣਾ ਹੈ। ਇਹਦਾ ਅਰਥ ਇਹ ਹੈ, ਆ ਤਰਨ ਤਾਰਨ ਦਾ ਇਲਾਕਾ ਤੁਸੀਂ ਜਾਣਦੇ ਹੋ, ਉਹਦੇ ਲਾਗੇ ਅੱਠ ਕਿਲੋਮੀਟਰ ਤੇ ਇੱਕ ਨਗਰ ਪੈਂਦਾ ਜੇ ਸਵਾਜਪੁਰ ਨਗਰ। ਗੱਲ ਨੂੰ ਧਿਆਨ ਦੇ ਕੇ ਸੁਣਿਓ, ਬੋਲਿਓ ਨਾ। ਜੇ ਗੱਲ ਨਿੱਕੀ ਜੀ ਵੀ ਤੁਹਾਡੇ ਮਨ ਚੋਂ ਰੰਚਕ ਮਾਤਰ ਵੀ ਉਖੜ ਗਈ ਤੇ ਤੁਹਾਨੂੰ ਸਮਝਣੀ ਪਵੇਗੀ। ਸਮਝ ਦੀ ਤੇ ਖੇਡ ਹੈ, ਹੋਰ ਕੀ ਗੱਲ ਹੈ। ਨਾ ਸਮਝ ਆਈ, ਜਹਾਂਗੀਰ ਨੂੰ ਨਹੀਂ ਆਈ। ਉਹਨੇ ਆਖਿਆ ਬਾਬਾ ਕਿਤਾਬ ਬੰਦ ਕਰ, ਮੈਂ ਕਿਤਾਬ ਪ੍ਰਚਲਿਤ ਨਹੀਂ ਹੋਣ ਦਿਆਂਗਾ। ਹੁਣ ਨਾਨਕ ਨਿਰੰਕਾਰੀ ਥੋੜੀ ਕਿਤਾਬ ਆਖਦਾ, ਉਹ ਕਹਿੰਦਾ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਉਹ ਥੋੜੀ ਆਖਦਾ। ਉਹਨੇ ਆਖਿਆ ਇੱਕ ਤਾਂ ਇਹਨੂੰ ਬੰਦ ਕਰ, ਦੂਜਾ ਸਰਕਾਰੀ ਦਰਬਾਰੇ ਵਿੱਚੋਂ ਕੁਝ ਪੈਸੇ ਦੀ ਰਸੀਦ ਕਟਾ, ਫਿਰ ਤੈਨੂੰ ਛੱਡ ਦਿੱਤਾ ਜਾਵੇਗਾ। ਤੁਹਾਡੇ ਵਡੇਰੇ ਨੇ ਆਖਿਆ ਨਾ ਗ੍ਰੰਥ ਬੰਦ ਹੋਵੇਗਾ, ਨਾ ਰਸੀਦ ਬੰਦ ਕੀਤੀ ਦਿੱਤੀ ਜਾਵੇਗੀ। ਬਾਬੇ ਨਾਨਕ ਦਾ ਘਰ ਉੱਚਾ ਹੈ, ਉੱਚੇ ਘਰ ਦੇ ਵਿੱਚੋਂ ਸਰਕਾਰੀ ਦਰਬਾਰੇ ਦਾ ਥੋੜੀ ਹਿੱਸਾ ਕੱਢਿਆ ਜਾਵੇਗਾ। ਹਾਂ, ਸਰਕਾਰੀ ਦਰਬਾਰਾ ਝੋਲੀ ਢੱਡ ਕਰਕੇ ਆਵੇ, ਹੋ ਸਕਦਾ ਹੈ ਉਹਦੀ ਝੋਲੀ ਦੇ ਵਿੱਚ ਖੈਰ ਪੈ ਜਾਵੇ। ਕਹਿੰਦੇ ਨੇ ਜਦੋਂ ਝੋਲੀ 'ਚ ਖੈਰ ਪੈਣ ਦੀ ਗੱਲ ਕੀਤੀ ਵੀ ਕੋਈ ਸਰਕਾਰੀ ਦਰਬਾਰਾ ਅੱਡ ਕੇ ਆਵੇ, ਜਹਾਂਗੀਰ ਨੂੰ ਅੱਗ ਲੱਗ ਗਈ। ਜਦੋਂ ਜਹਾਂਗੀਰ ਨੂੰ ਅੱਗ ਲੱਗੀ, ਉਹਨੂੰ ਗੁੱਸਾ ਆਇਆ। ਉਹਨੇ ਆਖਿਆ ਬਾਬਾ ਤੈਨੂੰ ਆਖਰੀ ਵੇਰਾਂ ਕਹਿੰਦਾ ਈ, ਇੱਕ ਤਾਂ ਇਹਨੂੰ ਬੰਦ ਕਰ ਤੇ ਦੂਜਾ ਸਰਕਾਰੀ ਖਜ਼ਾਨੇ ਦੇ ਵਿੱਚੋਂ ਰਸੀਦ ਕਟਾਉਣਾ ਕਰ।
ਬਾਬੇ ਨੇ ਆਖਿਆ, ਤੇਰੀਆਂ ਕਿਸੇ ਵੀ ਗੱਲ ਤੇ ਮੈਂ ਅਰਥ ਨਹੀਂ ਕਰਾਂਗਾ, ਅਰਥ ਤੋਂ ਭਾਵ ਹੈ ਯਕੀਨ ਨਹੀਂ ਕਰਾਂਗਾ, ਨਾ ਮੈਨੂੰ ਤੇਰੇ ਤੇ ਭਰੋਸਾ ਹੈ, ਮੈਨੂੰ ਜਿਹਨੇ ਭੇਜਿਆ ਮੈਨੂੰ ਉਹਦੇ ਤੇ ਭਰੋਸਾ, ਨਾ ਮੈਂ ਸਰਕਾਰੀ ਦਰਬਾਰੇ ਨੂੰ ਮੰਨਦਾ ਹੀ, ਨਾ ਮੈਂ ਗ੍ਰੰਥ ਬੰਦ ਕਰਨਾ ਹੀ। ਉਗ ਬਣੋ ਤੇ ਆਥ ਬਣੋ, ਚਹੁ ਚੱਕੀ ਕੀਅਣ ਲੋਆ, ਲਹਿੰਦੇ ਤੋਂ ਚੜ੍ਹਦੇ ਤੱਕ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਵੇਗਾ। ਜਾਓ, ਮੈਂ ਤੇਰੀ ਨਹੀਂ ਮੰਨਦਾ। ਤਤੀ ਤਵੀ ਤੇ ਬਾ ਦਿੱਤਾ ਤੇ ਤੁਹਾਡੇ ਵਡੇਰੇ ਨੇ ਈਸਾ ਦੇ ਵਾਂਗੂ ਝੋਰਾ ਥੋੜੀ ਕੀਤਾ, ਉਹ ਜ਼ਹਿਰ ਦਾ ਪਿਆਲਾ ਮੈਨੂੰ ਦੇ ਦਿੱਤਾ ਈ। ਤੁਹਾਡੇ ਵਡੇਰੇ ਨੇ ਮਰਦਾਨਗੀ ਦੀ ਹੱਦ ਟੱਪ ਦਿੱਤੀ। ਤੇਰਾ ਭਾਣਾ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ, ਮੈਂ ਤੇਰੇ ਭਾਣੇ ਵਿੱਚ ਰਹਾਂਗਾ। ਉਹ ਗੱਲ ਵੱਖਰੀ ਹੈ, ਸਮੇਂ ਦੀਆਂ ਸਰਕਾਰਾਂ ਨੇ ਦਬਾਇਆ ਤੇ ਨਾਲ ਹੀ ਬਾਬੇ ਨੇ ਇਹ ਗੱਲ ਆਖੀ, ਮੇਰੀ ਸਦਾ ਕੋ ਦਬਾਨਾ ਤੋਂ ਮੁਮਕਿਨ ਹੈ, ਮਗਰ ਬਦਲਤੇ ਵਕਤ ਕੀ ਰਫ਼ਤਾਰ ਕੋ ਕੌਣ ਰੋਕੇਗਾ। ਫਸੀਲੋ ਆਤਸ਼ੋ ਆਹਨ ਬਹੁਲ ਬੁਲੰਦ ਸਹੀ, ख्यात की ललकार को कौन रोकेगा। मेरे ख्यालों की परवाज को रोकने वालों, मेरे हरगोबिंद की तलवार को कौन रोकेगा। ਮੇਰੀਆਂ ਗੱਲਾਂ ਤਾਂ ਤੂੰ ਡੱਕ ਲੇਗਾ, ਮੈਨੂੰ ਸ਼ਹਾਦਤ ਦਾ ਜਾਮ ਪਿਆ ਦੇਗਾ, ਜਿਹੜਾ ਮੇਰੇ ਤੋਂ ਬਾਅਦ ਆਵੇਗਾ ਉਹਦੀ ਤਲਵਾਰ ਨੂੰ ਕੌਣ ਡੱਕੇਗਾ? ਉਹਦੀ ਤਲਵਾਰ ਨੂੰ ਦੁਨੀਆ ਦੀ ਕੋਈ ਤਾਕਤ ਡੱਕ ਨਹੀਂ ਸਕਦੀ। ਤਾਕਤ ਕਿੱਡੀ ਕਾ, ਮੈਂ ਬਿਆਨ ਲੱਗਾ ਸਾਂ ਕਰਨ। ਸਵਾਜਪੁਰ ਨਗਰ 'ਚ ਇੱਥੋਂ ਦਾ ਇੱਕ ਮਰਦ ਲਾਹੌਰ ਚਲਿਆ ਗਿਆ, ਪੁੱਤਰ ਨੇ ਜਨਮ ਲਿਆ, ਉਮਰ ਹੋ ਗਈ ਤੇਈ ਸਾਲ। ਉੱਥੇ ਧੰਨ ਪੰਚਮ ਪਾਤਸ਼ਾਹ ਗਏ ਸਨ। ਇਹਨਾਂ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਲਾਹੌਰ ਆਏ ਹੋ, ਅਸੀਂ ਵੀ ਤਰਨ ਤਾਰਨ ਦੇ ਲਾਗੇ ਨਗਰ ਸਵਾਜਪੁਰ ਹੈ, ਉੱਥੋਂ ਦੇ ਰਹਿਣ ਵਾਲੇ ਹਾਂ, ਤੁਹਾਡੇ ਨਗਰਾਂ ਚੋਂ ਆਏ ਆ। ਮਹਾਰਾਜ ਮੇਰੀ ਘਰਵਾਲੀ ਮੇਰੇ ਘਰ ਹੈ, ਉਹ ਕਹਿੰਦੀ ਬਿਨੇ ਕਰਕੇ ਆਓ, ਜੇ ਧੰਨ ਪੰਚਮ ਪਾਤਸ਼ਾਹ ਸਾਡੇ ਘਰ ਚਰਨ ਪਾ ਦੇਣ, ਤੁਸੀਂ ਕਿਰਪਾ ਕਰਕੇ ਚਰਨ ਪਾ ਦਿਓ। ਧੰਨ ਦੀਨ ਦੁਨੀਆ ਦੇ ਮਾਲਕ ਕਹਿਣ ਲੱਗੇ, ਸੰਮਣ ਅਸੀਂ ਪਰਸੋਂ ਤਰਨ ਤਾਰਨ ਦੀ ਧਰਤੀ ਨੂੰ ਵਾਪਸ ਜਾਣਾ ਈ, ਇੱਕ ਦਿਨ ਤੇਰੇ ਕੋਲ ਹੈ, ਅੰਮ੍ਰਿਤ ਵੇਲੇ ਤੇਰੇ ਘਰ ਆਵਾਂਗੇ, ਤੇਰੇ ਘਰੋਂ ਆਸਾ ਦੀ ਵਾਰ ਦਾ ਭੋਗ ਪਾ ਕਰਕੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਅਰਦਾਸਾ ਕਰਕੇ ਚਾਲੇ ਪਾ ਦਿਆਂਗੇ, ਤੂੰ ਲੰਗਰ ਪਾਣੀ ਦਾ ਪ੍ਰਬੰਧ ਕਰ। ਉਹਨੇ ਸੱਤ ਬਚਨ ਕਿਹਾ, ਲਾਲੇ ਕੋ ਚਲਿਆ ਗਿਆ। ਲਾਲਾ ਅੰਮ੍ਰਿਤ ਵੇਲੇ ਸਵੇਰੇ ਅੰਮ੍ਰਿਤ ਵੇਲੇ ਮੇਰੇ ਘਰ ਧੰਨ ਪੰਚਮ ਪਾਤਸ਼ਾਹ ਨੇ ਆਉਣਾ ਹੈ, ਉਹਨਾਂ ਨੇ ਲੰਗਰ ਪਾਣੀ ਦੇ ਪ੍ਰਬੰਧ ਵਾਸਤੇ ਸਿੱਖ ਸੰਗਤਾਂ ਨੂੰ ਲੈ ਕੇ ਆਉਣਾ ਤੇ ਮੇਰਾ ਮਨ ਕਰਦਾ ਮੈਂ ਲੰਗਰ ਦਾ ਪ੍ਰਬੰਧ ਕਰਾਂ। ਕੁਝ ਮਾਇਆ ਮੇਰੇ ਕੋਲ ਹੈ, ਕੁਝ ਅਸੀਂ ਸਿੱਖ ਸਿੱਦਕੀ ਸਿੱਖ ਹਾਂ, ਤੁਹਾਡਾ ਮਾਰਦੇ ਕੁਝ ਨਹੀਂ, ਮੇਰਾ ਤੇਰਾਂ ਸਾਲ ਤੋਂ ਤੇਰੇ ਨਾਲ ਵਾਹ ਪਿਆ ਹੈ, ਤੂੰ ਮੈਨੂੰ ਜਾਣਦਾ, ਮੈਂ ਤੈਨੂੰ ਜਾਣਦਾ ਹੈ। ਕੁਝ ਮਾਇਆ ਮੇਰੇ ਕੋਲ ਹੈ, ਕੁਝ ਮਾਇਆ ਅਸੀਂ ਤੈਨੂੰ ਦੇ ਦਿੰਨੇ ਆ। ਜਿੰਨੀ ਮਾਇਆ ਵਧੀ ਵਹੀ ਖਾਤੇ ਤੇ ਲਿਖਦੀ, ਤੇਰੀ ਪਾਈ ਪਾਈ ਮੋੜ ਦਿਆਂਗਾ। ਜੇ ਕਿਤੇ ਸਰੀਰ ਕਰਕੇ ਵੇਚਣ ਦੀ ਵੀ ਲੋੜ ਪਈ ਤੇ ਆਪਣਾ ਸਰੀਰ ਵੇਚ ਦਿਆਂਗਾ, ਪਰ ਮੈਨੂੰ ਕੁਝ ਨਾ ਕੁਝ ਚਾਹੀਦਾ ਹੈ। ਉਹਨੇ ਆਖਿਆ ਕੋਈ ਨਹੀਂ ਸਿੱਖਾ, ਜੋ ਤੇਰੇ ਕੋਲ ਹੈ ਲੈ ਆਈ ਤੇ ਸਵੇਰੇ ਆ ਕੇ ਲੈ ਜੀ। ਇਹ ਸ਼ਾਮ ਨੂੰ ਗਿਆ, ਜਦੋਂ ਰਾਤ ਪੈਣ ਲੱਗੀ ਇਹਨਾਂ ਗੱਡਾ ਮੋਦੀ ਖਾਨੇ ਦੇ ਅਗਾੜੀ ਲਾਇਆ ਵੀ ਹੁਣ ਕਿਹੜੇ ਗਾਹਕ ਆਉਣੇ ਨੇ, ਸ਼ਾਮ ਪੈ ਗਈ ਹੈ। ਲਾਲੇ ਨੂੰ ਜਾ ਕਰਕੇ ਕੁਝ ਮਾਇਆ ਕੋਲ ਸੀ ਦਿੱਤੀ। ਗੁਰੂ ਕੇ ਸਿੱਖੋ, ਝੋਰਾ ਨਾ ਕਰਿਆ ਕਰੋ ਤੇ ਕੰਮ ਜਿਹੜਾ ਚੰਗਾ ਹੁੰਦਾ ਉਹਨੂੰ ਕਰਨ ਵਿੱਚ ਦੇਰ ਨਾ ਕਰਿਆ ਕਰੋ। ਇਹ ਨਾ ਹੋਵੇ ਵੀ ਕੋਈ ਨਹੀਂ ਘੰਟੇ ਕੁ ਨੂੰ ਕਰ ਲਾਂਗਾ। ਗੁਰੂ ਕੇ ਸਿੱਖੋ, ਜੇ ਕਿਤੇ ਮਾੜਾ ਬੰਦਾ ਮਿਲ ਗਿਆ ਨਾ, ਉਹਨੇ ਤੁਹਾਨੂੰ ਕੰਮ ਨਹੀਂ ਜੇ ਕਰਨ ਦੇਣਾ। ਦੋ ਤਰ੍ਹਾਂ ਦੇ ਲੋਕ ਹੋਇਆ ਕਰਦੇ ਨੇ। ਜਦੋਂ ਆ ਕੀਤੀ ਉਦੋਂ ਉਹਦਾ ਮਨ ਚੰਗਾ, ਇੱਕ ਮਿਲ ਪਿਆ, ਓਏ ਸਿੱਖੜਿਆਂ ਨੇ ਕਿਹੜੀ ਤੇਰੀ ਮਾਇਆ ਮੋੜਨੀ ਹੈ, ਤੂੰ ਕਹਿ ਦਿੱਤਾ ਲੈ ਜੀ ਗੱਡੇ ਭਰ ਕੇ, ਕੋਈ ਗੱਲ ਨਹੀਂ। ਇਹ ਨਾ ਜ਼ਬਾਨ ਦੇ ਪੱਕੇ ਹੀ, ਨਾ ਇਹਨਾਂ ਤੇਰੀ ਮਾਇਆ ਮੋੜਨੀ ਹੂੰ। ਵੇਖੀ ਕਿਤੇ ਗਲਤੀ ਨਾ ਕਰ ਲਈ। ਇਹ ਦੋ ਤਰ੍ਹਾਂ ਦੇ ਮਨ ਹੋਇਆ ਕਰਦੇ ਨੇ। ਅੰਦਰੋਂ ਮਨ ਨੇ ਹੁਲਾਰਾ ਮਾਰਿਆ, ਤੇਰਾ ਕੀ ਜਾਣਾ, ਜਵਾਬ ਹੀ ਦੇਣਾ ਹੈ। ਉਹਨੇ ਆਖਿਆ ਗੱਲ ਸੁਣੋ ਮੇਰੀ, ਕੱਲ ਗੱਲ ਹੋਰ ਸੀ, ਅੱਜ ਗੱਲ ਹੋਰ ਹੈ। ਜਿੰਨੀ ਕੁ ਮਾਇਆ ਤੇਰੇ ਕੋਲ ਹੈਗੀ ਇੰਨਾ ਕੁ ਤਾਂ ਦੇ ਦਿਆਂਗਾ, ਪਰ ਜੇ ਤੂੰ ਕਹੇ ਵੀ ਆਪਣੇ ਕੋਲੋਂ ਤੇ ਮੇਰੇ ਕੋਲੋਂ ਇੱਕ ਪਾਈ ਦਾ ਕੁਝ ਨਹੀਂ ਦਿੱਤਾ ਜਾਣਾ। ਜੇ ਤਾਂ ਮਾਇਆ ਹੈਗੀ ਤੇ ਲਿਆ, ਨਹੀਂ ਹੈਗੀ ਮੇਰੇ ਹੱਥ ਖੜੇ ਹੀ, ਮੈਂ ਨਹੀਂ ਉਹ ਦੇਣੀ। ਹੁਣ ਆਖਰ ਕਰਕੇ ਤੇ ਕਿੰਨੀ ਕੁ ਮਾਇਆ ਸੀ। ਸਿੱਖ ਸੰਗਤਾਂ ਜਿਵੇਂ ਤੁਹਾਡਾ ਠਾਠਾ ਮਾਰਦਾ ਇਕੱਠ ਹੈ, ਧੰਨ ਪੰਚਮ ਪਾਤਸ਼ਾਹ ਦੇ ਮਗਰ ਨਾਨਕ ਨਿਰੰਕਾਰੀ ਨੂੰ ਮੰਨਣ ਵਾਲੇ ਲੋਕ ਤੁਰਦੇ ਸਨ। ਹੁਣ ਆਖਰਕਾਰ ਲੰਗਰ ਵੀ ਵੱਡਾ ਹੀ ਕੀਤਾ ਜਾਵੇਗਾ। ਉਹਦੇ ਪਿਤਾ ਨੇ ਤਰਲਾ ਕੀਤਾ, ਨਾ ਕਰ, ਏਦਾਂ ਨਾ ਕਰ ਲਾਲਾ, ਤੂੰ ਆ ਕੀਤੀ ਐ, ਹੁਣ ਅੱਧੀ ਰਾਤ ਕਿਹਦਾ ਕੁੰਡਾ ਖੜਕਾਵਾਂਗੇ? ਤਿੰਨ ਵੇਰਾ ਲਾਲੇ ਨੇ ਨਾ ਕਰ ਦਿੱਤੀ, ਚੁੱਕ ਆਪਣੀ ਮਾਇਆ ਤੇ ਤੁਰਦਾ ਬਣ।